ਕਿਸੇ ਵੀ ਬਿਲਡਿੰਗ ਦੇ ਭੀਤਰ ਜਾਂਦੇ ਹਾਂ, ਅੰਦਰ ਜਾਂਦੇ ਹਾਂ, ਤੇ ਉਹਦਾ ਪ੍ਰਵੇਸ਼ ਦਵਾਰ ਹੈ। ਤੇ ਗੁਰੂ ਜਿਹੜਾ ਇੱਕ ਪ੍ਰਵੇਸ਼ ਦਵਾਰ ਹੀ ਹੈ। ਗੁਰੂ ਤੇ ਪਰਮਾਤਮਾ ਇੱਕ ਹੀ ਹੋ ਜਾਂਦੇ ਨੇ। ਹੁਣ ਕਬੀਰ ਸਾਹਿਬ ਵੀ ਕਹਿੰਦੇ ਨੇ, ਗੁਰੂ ਗੋਬਿੰਦ ਦੋਨੋਂ ਖੜੇ, ਕਾਕੇ ਲਾਗੂ ਪਾਏ। ਕਿ ਗੁਰੂ ਵੀ ਖੜੇ, ਗੋਬਿੰਦ ਵੀ ਖੜੇ ਹੈ, ਕਿਹਦੇ ਪੈਰੀਂ ਹੱਥ ਲਾਵਾਂ? ਤੇ ਫਿਰ ਅਗਲੇ ਪਲ ਉਹ ਸੋਚਦੇ ਨੇ ਕਿ ਬਲਿਹਾਰੀ ਗੁਰੂ ਆਪਣੇ, ਜਿਨ ਗੋਬਿੰਦ ਦਿਓ ਮਿਲਾਏ। ਕਿ ਮੈਂ ਆਪਣੇ ਗੁਰੂ ਤੋਂ ਬਲਿਹਾਰੀ ਜਾਣਾ, ਜਿਨ੍ਹਾਂ ਨੇ ਗੋਬਿੰਦ ਦੇ ਨਾਲ ਮਿਲਾਪ ਕਰਾਤਾ। ਸੋ ਗੁਰੂ ਇੱਕ ਦਵਾਰ ਹੈ, ਗੁਰੂ ਦੇ ਵਿੱਚੋਂ ਹੋ ਕੇ, ਗੁਰੂ ਦੇ ਵਿੱਚੋਂ ਹੀ ਰਸਤਾ ਜਾਂਦਾ ਉਸ ਮਾਲਿਕ ਦੇ ਘਰ ਦਾ। ਤੇ ਜਦ ਤੱਕ ਤੁਸੀਂ ਸਰੀਰ ਦੇਖਦੇ ਜੇ ਤੇ ਬਹੁਤ ਕਮੀਆਂ ਨਜ਼ਰ ਆਉਣਗੀਆਂ। ਤੇ ਗੁਰੂ ਤੇ ਸ਼ਬਦ ਰੂਪ ਹੈ, ਗੁਰੂ ਤੇ ਗਿਆਨ ਰੂਪ ਹੈ, ਗੁਰੂ ਤੇ ਪ੍ਰਕਾਸ਼ ਰੂਪ ਹੈ। ਸਰੀਰ ਦੇਖੋਗੇ, ਸਰੀਰ ਵਿੱਚ ਕਈ ਰੋਗ ਨੇ, ਕਈ ਦੁੱਖ ਨੇ। ਸਰੀਰ ਤੋਂ ਪਰੇ ਹੋ ਕੇ ਇਹ ਗੱਲ ਹੁੰਦੀ ਹੈ। ਇਹ ਤੇ ਆਤਮਾ ਤੇ ਪਰਮਾਤਮਾ ਦਾ ਸੰਬੰਧ ਹੈ।